ਮਨਾਂ ਦੇ ਵਿੱਚ ਭਾਵਨਾਵਾਂ ਜਿਹੜੇ ਸਾਡਾ ਜਿਹੜਾ ਹਿਰਦਾ ਉਹ ਕੀ ਕਹਿੰਦਾ, ਦੱਸੋ ਜੀ ਸਰਦਾਰ ਜੀ।
ਹੋ ਚੱਲੇ ਹੋ ਯੂਕੇ ਵਾਲਿਓ, Kejriwal ਜਿਤਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਆਮ ਆਦਮੀ ਨੂੰ
ਪਾਇਓ।
ਕਾਂਗਰਸ ਦੇਖੀ, ਬਾਦਲ ਦੇਖਿਆ, ਦੇਖੀਆਂ ਸਭ ਸਰਕਾਰਾਂ, ਡਾਂਗਾਂ ਵਰੀਆਂ, ਗੋਲੀ ਚੱਲੀ, ਕੁੱਟੇ ਲੋਕ ਹਜ਼ਾਰਾਂ। ਗੁਰੂ ਗ੍ਰੰਥ ਦੀ ਬੇਅਦਬੀ ਨੂੰ ਦੇਖਿਓ ਨਾ ਭੁੱਲ ਜਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਦੇ ਹੀ ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਝਾੜੂ ਦੇ ਹੀ ਪਾਇਓ।
ਝਾੜੂ ਪਾਇਓ। ਆਮ
ਪਿੰਡਾਂ ਦੇ ਵਿੱਚ ਠੇਕੇ ਖੁੱਲ ਗਏ, ਚਿੱਟਾ ਘਰ ਘਰ ਵੜਿਆ, ਅਣਪਛਾਤੀ ਪੁਲਿਸ ਬਣਾਤੀ, ਬੰਦਾ ਕੋਈ ਨਾ ਫੜਿਆ।
ਫੜਿਆ।
ਉਹ ਪੰਜੇ ਨੇ ਹਰਮੰਦਰ ਢਾਇਆ, ਪੰਜੇ ਨੇ ਹਰਮੰਦਰ ਢਾਇਆ, ਸੋਚ ਕੇ ਹੱਥ ਮਿਲਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਸੋਚ ਸਮਝ ਪਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਝਾੜੂ ਨੂੰ ਹੀ ਬਾਪੂ ਕਹਿੰਦਾ ਉਮਰ ਵਧਾ ਦਿਓ, ਰਾਜ ਭਾਗ ਨਹੀਂ ਛੱਡਣਾ, ਝਾੜੂ ਵਾਲਾ ਬਟਨ ਦਬਾ ਕੇ ਅਸਾਂ ਇਹਨਾਂ ਨੂੰ ਕੱਢਣਾ।
ਵੈਰੀ ਗੁੱਡ। ਝਾੜੂ ਨੂੰ ਪਾਇਓ। ਵੋਟਾਂ ਝਾੜੂ ਨੂੰ ਪਾਇਓ। ਵੈਰੀ ਗੁੱਡ, ਵਾਹ ਵਾਹ ਵਾਹ।
ਉਹ ਝਾੜੂ ਵਾਲਾ ਬਟਨ ਦਬਾ ਕੇ ਅਸਾਂ ਇਹਨਾਂ ਨੂੰ ਕੱਢਣਾ।
ਅਸਾਂ ਇਹਨਾਂ ਨੂੰ ਕੱਢਣਾ।
ਉਹ ਕਰਜ਼ੇ ਥੱਲੇ ਕਿਰਸਾਨੋ, ਹੁਣ ਤੁਸੀਂ ਨਾ ਫਾਹੇ ਲਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਸੋਚ ਸਮਝ ਕੇ ਪਾਇਓ,
ਮੁੜ ਕੇ ਕਹਿਣਾ ਵੋਟਾਂ ਝਾੜੂ
ਪਾਇਓ, ਮੈਂ ਹੱਥ ਜੋੜ ਕੇ ਕਹਿਣਾ ਵੋਟਾਂ ਸੋਚ ਸਮਝ ਕੇ ਪਾਇਓ।
ਹੱਥ ਜੋੜ ਕੇ ਕਹਿਣਾ ਵੋਟਾਂ ਵੋਟਾਂ ਤੁਸੀਂ
ਸੋ ਝਾੜੂ ਨੂੰ ਪਾਇਓ, ਵੋਟਾਂ ਆਦਮੀ ਨੂੰ ਪਾਇਓ।
ਵੋਟਾਂ ਆਮ ਆਦਮੀ ਨੂੰ ਪਾਇਓ, ਵੋਟਾਂ ਯੂਕੇ ਵਾਲਿਓ ਪਾਇਓ, ਉਹ ਪਰਦੇਸੀਓ ਜ਼ੋਰ ਲਗਾਇਓ।
ਓ ਵੈਰੀ ਗੁੱਡ। ਬੋਲੇ ਸੋਨਿਹਾ।